ਪੰਜ ਮਾਰਚ ਦੋ ਹਜ਼ਾਰ ਇੱਕੀ, ਸਾਊਥ ਆਸਟ੍ਰੇਲੀਆ ਦੇ ਐਡੀਲੇਡ ਸ਼ਹਿਰ ਤੋਂ ਨਾਰਥ ਵੱਲ ਜਾਂਦਾ ਪੋਰਟ ਵੇਕਫੀਲਡ ਹਾਈਵੇ, ਟਾਈਮ ਹੀ ਰਾਤ ਦੇ ਦਸ ਤੋਂ ਸਾਢੇ ਦਸ ਦੇ ਵਿੱਚ। ਇਸੇ ਪੋਰਟ ਵੇਕਫੀਲਡ ਹਾਈਵੇ ਤੇ ਇੱਕ ਬਲੂ ਮੈਟੈਲਿਕ ਦੋ ਹਜ਼ਾਰ ਨੌ ਮਾਡਲ ਦੀ ਹੋਲਡਨ ਕਮੋਡੋਰ ਪੂਰੀ ਰਫ਼ਤਾਰ ਤੇ ਵਧ ਰਹੀ ਹੀ ਆਪਣੀ ਮੰਜ਼ਿਲ ਵੱਲ, ਜੋ ਹੈਗੀ ਹੀ ਐਡੀਲੇਡ ਤੋਂ ਚਾਰ ਸੌ ਉੱਨੀ ਕਿਲੋਮੀਟਰ ਦੂਰ ਪੈਂਦੀ ਇੱਕ ਜਗ੍ਹਾ ਮੋਰਾਲਾਨਾ ਕ੍ਰੀਕ। ਗੱਡੀ ਡਰਾਈਵ ਕਰਦਾ ਹੀ ਇੱਕੀ ਸਾਲਾਂ ਦਾ Tarikjot ਸਿੰਘ। ਹਾਈਵੇ ਤੇ ਲੱਗੇ ਸੀਸੀਟੀਵੀ ਕੈਮਰੇ ਵੱਲੋਂ ਖਿੱਚੀ ਗਈ ਇੱਕ ਫੋਟੋ ਦੇ ਵਿੱਚ ਤਾਰਿਕਜੋਤ ਗੱਡੀ ਵਿੱਚ ਇਕੱਲਾ ਦਿਖਾਈ ਦਿੰਦਾ। ਡਰਾਈਵਰ ਦੇ ਨਾਲ ਦੀ ਸੀਟ ਤੇ ਵੀ ਕੋਈ ਨਹੀਂ ਹੁੰਦਾ ਤੇ ਨਾ ਹੀ ਗੱਡੀ ਦੀਆਂ ਪਿਛਲੀਆਂ ਸੀਟਾਂ ਤੇ ਕੋਈ ਬੈਠਾ ਹੁੰਦਾ। ਪਰ ਗੱਡੀ ਵਿੱਚ ਤਾਰਿਕਜੋਤ ਇਕੱਲਾ ਨਹੀਂ ਹੁੰਦਾ। ਗੱਡੀ ਦੀ ਡਿੱਗੀ ਵਿੱਚ ਕੈਦ ਹੁੰਦੀ ਆ ਇਹਦੇ ਵੱਲੋਂ ਕਿਡਨੈਪ ਕਰਕੇ ਲਿਆਂਦੀ ਗਈ ਐਡੀਲੇਡ ਵਿੱਚ ਹੀ ਨਰਸਿੰਗ ਦੀ ਪੜ੍ਹਾਈ ਕਰਦੀ ਇੱਕੀ ਸਾਲਾ ਜਸਮੀਨ ਕੌਰ। ਤੇ ਅਗਲੇ ਅੱਠ ਘੰਟਿਆਂ ਵਿੱਚ ਇਸ ਬੰਦੇ ਵੱਲੋਂ ਜੋ ਕੁਝ ਜਸਮੀਨ ਕੌਰ ਨਾਲ ਕੀਤਾ ਗਿਆ, ਉਹਨੂੰ ਜੱਜ ਨੇ ਕੋਰਟ ਵਿੱਚ ਐਦਾਂ ਡਿਸਕ੍ਰਾਈਬ ਕੀਤਾ। ਇਹ ਕਤਲ ਦਰਿੰਦਗੀ ਭਰਪੂਰ ਅਤੇ ਅੱਤਿਆਚਾਰਕ ਸੀ। ਮੈਂ ਮਿਸ ਕੌਰ ਦੇ ਅਖੀਰਲੇ ਪਲਾਂ ਦੀ ਦਹਿਸ਼ਤ ਦਾ ਵਰਣਨ ਕਰਨ ਲਈ ਸ਼ਬਦ ਨਹੀਂ ਲੱਭ ਸਕਿਆ। ਮੈਂ ਇਹ ਵਰਣਨ ਕਰਨ ਲਈ ਸ਼ਬਦ ਨਹੀਂ ਲੱਭ ਸਕਿਆ ਕਿ ਜਦੋਂ ਤੂੰ ਮਿਸ ਕੌਰ ਨੂੰ ਕਬਰ ਵਿੱਚ ਰੱਖ ਕੇ ਜਿੰਦਾ ਦਫਨ ਕੀਤਾ, ਉਦੋਂ ਉਹ ਕੀ ਮਹਿਸੂਸ ਕਰ ਰਹੀ ਹੋਵੇਗੀ। ਉਸ ਦਹਿਸ਼ਤ ਨੂੰ ਵਰਣਿਤ ਕਰਨ ਲਈ ਮੇਰੇ ਕੋਲ ਸ਼ਬਦ ਨਹੀਂ ਹਨ ਜੋ ਮਿਸ ਕੌਰ ਨੇ ਮਹਿਸੂਸ ਕੀਤੀ ਹੋਵੇਗੀ ਜਦੋਂ ਉਸ ਨੂੰ ਅਗਵਾ ਕਰਕੇ ਬੰਨ੍ਹ ਕੇ ਮੋਰਲਾਨਾ ਕ੍ਰੀਕ ਵੱਲ ਲੰਬੇ ਸਫ਼ਰ ਦੌਰਾਨ ਕਾਰ ਵਿੱਚ ਰੱਖਿਆ ਗਿਆ। ਜਦੋਂ ਮਿਸ ਕੌਰ ਨੂੰ ਅਹਿਸਾਸ ਹੋਇਆ ਕਿ ਤੂੰ ਉਸ ਨੂੰ ਜਿੰਦਾ ਦਫਨ ਕਰਨ ਲੱਗਾ, ਉਹ ਕਿੰਨੀ ਦਹਿਸ਼ਤ ਮਹਿਸੂਸ ਕਰ ਰਹੀ ਹੋਵੇਗੀ, ਮੈਂ ਇਹਦਾ ਵਰਣਨ ਕਰਨ ਲਈ ਸ਼ਬਦ ਨਹੀਂ ਲੱਭ ਸਕਿਆ। ਜਸਮੀਨ ਕੌਰ ਦੇ ਪਰਿਵਾਰ ਵਿੱਚ ਚਾਰ ਮੈਂਬਰ ਹੁੰਦੇ ਆ, ਉਹਦੇ ਮਾਤਾ ਜੀ ਤੇ ਨਾਲ ਉਹਦੇ ਦੋ ਹੋਰ ਭੈਣ ਭਰਾ। ਜਸਮੀਨ ਕੌਰ ਦੇ ਪਿਤਾ ਜੀ ਦੀ ਕੁਝ ਸਾਲ ਪਹਿਲਾਂ ਹੀ ਮੌਤ ਹੋ ਚੁੱਕੀ ਹੁੰਦੀ ਆ। ਪਿੱਛੇ ਦੋ ਭੈਣ ਭਰਾ ਤੇ ਆਪਣੀ ਮਾਂ ਨੂੰ ਛੱਡ ਕੇ ਜਸਮੀਨ ਕੌਰ ਦੋ ਹਜ਼ਾਰ ਅਠਾਰਾਂ ਵਿੱਚ ਇੰਡੀਆ ਤੋਂ ਆਸਟ੍ਰੇਲੀਆ ਆਉਂਦੀ ਆ ਨਰਸਿੰਗ ਦੀ ਪੜ੍ਹਾਈ ਕਰਨ ਤੇ ਐਡੀਲੇਡ ਵਿੱਚ ਹੀ ਆਪਣੇ ਅੰਕਲ ਆਂਟੀ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਆ। ਇਹ ਅੰਕਲ ਆਂਟੀ ਸ਼ਾਇਦ ਜਸਮੀਨ ਦੇ ਮਾਮਾ ਮਾਮੀ ਹੁੰਦੇ ਆ, ਪਰ ਇਹਦੇ ਤੇ ਪੱਕੀ ਜਾਣਕਾਰੀ ਮੈਨੂੰ ਨਹੀਂ ਮਿਲੀ। ਨਰਸਿੰਗ ਦੀ ਪੜ੍ਹਾਈ ਦੇ ਨਾਲ ਨਾਲ ਜਸਮੀਨ ਕੌਰ ਸਦਰਨ ਕ੍ਰਾਸ ਨਾਂ ਦੀ ਇੱਕ ਏਜ ਕੇਅਰ ਫੈਸਿਲਿਟੀ ਵਿੱਚ ਕੇਅਰਰ ਦਾ ਕੰਮ ਕਰਦੀ ਸੀ। ਨਰਸਿੰਗ ਦੀ ਪੜ੍ਹਾਈ ਕਰਨ ਵਾਲੇ ਜ਼ਿਆਦਾਤਰ ਸਟੂਡੈਂਟ ਏਜ ਕੇਅਰ ਵਿੱਚ ਕੇਅਰਰ ਦਾ ਕੰਮ ਕਰਦੇ ਆ, ਕਿਉਂਕਿ ਇਹ ਕੰਮ ਨਰਸਿੰਗ ਦੀ ਪੜ੍ਹਾਈ ਨੂੰ ਕੰਪਲੀਮੈਂਟ ਕਰਦਾ। ਹੁਣ ਐਡੀਲੇਡ ਦੇ ਵਿੱਚ ਹੀ ਜਸਮੀਨ ਕੌਰ ਵਾਂਗੂ ਇੱਕ ਤਾਰਿਕਜੋਤ ਸਿੰਘ ਨਾਮ ਦਾ ਮੁੰਡਾ ਪੰਜਾਬ ਦੇ ਸਮਰਾਲੇ ਲਾਗੇ ਪੈਂਦੇ ਇੱਕ ਪਿੰਡ ਤੋਂ ਐਡੀਲੇਡ ਆਉਂਦਾ ਵਾ ਕੰਪਿਊਟਰ ਸਾਇੰਸ ਦੀ ਪੜ੍ਹਾਈ ਕਰਨ। ਪੁਲਿਸ ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਜਸਮੀਨ ਕੌਰ ਦੀ ਮੁਲਾਕਾਤ ਇਸ ਮੁੰਡੇ ਨਾਲ ਦੋ ਹਜ਼ਾਰ ਅਠਾਰਾਂ ਵਿੱਚ ਹੁੰਦੀ ਆ ਤੇ ਇਸੇ ਸਾਲ ਹੀ ਇਹਨਾਂ ਦਾ ਰਿਲੇਸ਼ਨਸ਼ਿਪ ਸ਼ੁਰੂ ਹੁੰਦਾ। ਜਸਮੀਨ ਕੌਰ ਦੇ ਘਰਦਿਆਂ ਨੂੰ ਤਾਰਿਕਜੋਤ ਦਾ ਕੰਟਰੋਲਿੰਗ ਬਿਹੇਵੀਅਰ ਤੇ ਐਟੀਟਿਊਡ ਪਸੰਦ ਨਹੀਂ ਹੁੰਦਾ, ਜਿਸ ਕਰਕੇ ਜਸਮੀਨ ਕੌਰ ਦੇ ਪਰਿਵਾਰ ਵੱਲੋਂ ਉਹਨੂੰ ਇਸ ਮੁੰਡੇ ਨਾਲੋਂ ਅਲੱਗ ਹੋਣ ਦੀ ਸਲਾਹ ਦਿੱਤੀ ਜਾਂਦੀ ਆ। ਤੇ ਤਿੰਨ ਸਾਲ ਇਕੱਠੇ ਰਹਿਣ ਤੋਂ ਬਾਅਦ ਚਾਰ ਜਨਵਰੀ ਦੋ ਹਜ਼ਾਰ ਇੱਕੀ ਨੂੰ ਜਸਮੀਨ ਕੌਰ ਵੱਲੋਂ ਇਸ ਰਿਲੇਸ਼ਨਸ਼ਿਪ ਨੂੰ ਐਂਡ ਕਰ ਦਿੱਤਾ ਜਾਂਦਾ। ਤੇ ਇੱਥੇ ਇੱਕ ਗੱਲ ਸਾਫ਼ ਹੀ ਕਿ ਇਸ ਰਿਲੇਸ਼ਨਸ਼ਿਪ ਦੇ ਐਂਡ ਹੋਣ ਦਾ ਰੀਜ਼ਨ ਇਸ ਮੁੰਡੇ ਦਾ ਕੰਟਰੋਲਿੰਗ ਬਿਹੇਵੀਅਰ ਹੀ ਹੁੰਦਾ। ਪੁਲਿਸ ਇਹ ਗੱਲ ਦੀ ਪੁਸ਼ਟੀ ਜਸਮੀਨ ਕੌਰ ਦੇ ਫੋਨ ਵਿੱਚੋਂ ਮਿਲੇ ਕੁਝ ਮੈਸੇਜਾਂ ਤੋਂ ਕਰਦੀ ਆ। ਪਰ ਜਸਮੀਨ ਕੌਰ ਵੱਲੋਂ ਰਿਲੇਸ਼ਨਸ਼ਿਪ ਦੇ ਐਂਡ ਕੀਤੇ ਜਾਣ ਦੇ ਬਾਵਜੂਦ ਤਾਰਿਕਜੋਤ ਉਹਨੂੰ ਮੈਸੇਜ ਤੇ ਫੋਨ ਕਾਲ ਕਰਨਾ ਬੰਦ ਨਹੀਂ ਕਰਦਾ। ਹੁਣ ਉਹਦੇ ਮੈਸੇਜ ਧਮਕੀਆਂ ਦਾ ਰੂਪ ਲੈ ਚੁੱਕੇ ਹੁੰਦੇ ਆ ਤੇ ਇਹਨਾਂ ਮੈਸੇਜਾਂ ਵਿੱਚ ਤਾਰਿਕਜੋਤ ਵੱਲੋਂ ਆਤਮ ਹੱਤਿਆ ਕਰਨ ਦੀ ਵਾਰਨਿੰਗ ਦਿੱਤੀ ਜਾਂਦੀ ਹੈ ਜਸਮੀਨ ਕੌਰ ਨੂੰ, ਜੇ ਉਹ ਉਹਦੇ ਨਾਲ ਰਿਲੇਸ਼ਨਸ਼ਿਪ ਕੰਟੀਨਿਊ ਨਹੀਂ ਕਰਦੀ। ਇਸ ਤੋਂ ਇਲਾਵਾ ਤਾਰਿਕਜੋਤ ਦੀਆਂ ਕੁਝ ਫੋਟੋਆਂ ਹੀ ਜਸਮੀਨ ਕੌਰ ਦੇ ਨਾਲ, ਉਹ ਇਹ ਫੋਟੋਆਂ ਜਸਮੀਨ ਕੌਰ ਦੀ ਫੈਮਿਲੀ ਨੂੰ ਈਮੇਲ ਕਰਨ ਦੀ ਧਮਕੀ ਵੀ ਦੇਣ ਲੱਗ ਪਿਆ ਤੇ ਬਾਅਦ ਵਿੱਚ ਤਾਰਿਕਜੋਤ ਨੇ ਕੁਝ ਫੋਟੋਆਂ ਜਸਮੀਨ ਕੌਰ ਦੀ ਫੈਮਿਲੀ ਨੂੰ ਈਮੇਲ ਕਰ ਵੀ ਦਿੱਤੀਆਂ। ਤੇ ਇਹਨਾਂ ਹੀ ਇਮੈਚੁਰ ਹਰਕਤਾਂ ਕਰਕੇ ਜਸਮੀਨ ਕੌਰ ਨੇ ਫਾਈਨਲੀ ਅਠਾਈ ਜਨਵਰੀ ਦੋ ਹਜ਼ਾਰ ਇੱਕੀ ਨੂੰ ਪੁਲਿਸ ਵਿੱਚ ਇੱਕ ਐਫੀਡੇਵਿਟ ਦਿੱਤਾ, ਜਿਹਦੇ ਵਿੱਚ ਉਹਨੇ ਸਾਫ਼-ਸਾਫ਼ ਸ਼ਬਦਾਂ ਵਿੱਚ ਤਾਰਿਕਜੋਤ ਦੇ ਅਗਰੈਸਿਵ ਤੇ ਪੋਜ਼ੈਸਿਵ ਬਿਹੇਵੀਅਰ ਦਾ ਵਰਣਨ ਕੀਤਾ। ਇਸ ਐਫੀਡੇਵਿਟ ਦੇ ਵਿੱਚ ਜਸਮੀਨ ਕੌਰ ਦੱਸਦੀ ਆ ਕਿ ਰਿਲੇਸ਼ਨਸ਼ਿਪ ਐਂਡ ਹੋਣ ਦੇ ਤਿੰਨ ਦਿਨ ਬਾਅਦ ਸੱਤ ਜਨਵਰੀ ਦੋ ਹਜ਼ਾਰ ਇੱਕੀ ਨੂੰ ਜਦੋਂ ਰਾਤ ਨੂੰ ਦਸ ਵਜੇ ਉਹ ਆਪਣੀ ਸ਼ਿਫਟ ਖਤਮ ਕਰਕੇ ਕੰਮ ਤੋਂ ਬਾਹਰ ਆਉਂਦੀ ਆ ਤੇ ਤਾਰਿਕਜੋਤ ਅੱਗੇ ਉਹਦੀ ਗੱਡੀ ਲਾਗੇ ਖੜ੍ਹਾ ਉਹਦੀ ਵੇਟ ਕਰਦਾ ਸੀ। ਜਸਮੀਨ ਕੌਰ ਨੇ ਉਦੋਂ ਵੀ ਤਾਰਿਕਜੋਤ ਨੂੰ ਸਾਫ਼-ਸਾਫ਼ ਸ਼ਬਦਾਂ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਤਾਰਿਕਜੋਤ ਦੀਆਂ ਹਰਕਤਾਂ ਨਹੀਂ ਰੁਕੀਆਂ। ਇਸ ਪੁਲਿਸ ਰਿਪੋਰਟ ਤੋਂ ਬਾਅਦ ਸੱਤ ਫਰਵਰੀ ਦੋ ਹਜ਼ਾਰ ਇੱਕੀ ਨੂੰ ਪੁਲਿਸ ਤਾਰਿਕਜੋਤ ਨੂੰ ਮਿਲਦੀ ਆ ਤੇ ਜਸਮੀਨ ਕੌਰ ਨੂੰ ਸਟਾਕ ਤੇ ਹਰਾਸ ਨਾ ਕਰਨ ਦੀ ਚੇਤਾਵਨੀ ਦਿੰਦੀ ਆ। ਪਰ ਪੁਲਿਸ ਦੀ ਇਸ ਵਾਰਨਿੰਗ ਦੇ ਬਾਵਜੂਦ ਤਾਰਿਕਜੋਤ ਦਾ ਜਸਮੀਨ ਕੌਰ ਨੂੰ ਤੰਗ ਪਰੇਸ਼ਾਨ ਕਰਨ ਦਾ ਸਿਲਸਿਲਾ ਨਹੀਂ ਰੁਕਿਆ ਤੇ ਅਗਲੇ ਦੋ ਤਿੰਨ ਹਫ਼ਤਿਆਂ ਵਿੱਚ ਇਹਨਾਂ ਦੋਵਾਂ ਵਿਚਕਾਰ ਕਈ ਫੋਨ ਕਾਲਸ ਤੇ ਮੈਸੇਜਸ ਐਕਸਚੇਂਜ ਕੀਤੇ ਗਏ। ਇਹਨਾਂ ਮੈਸੇਜਸ ਤੇ ਫੋਨ ਕਾਲਸ ਵਿੱਚ ਤਾਰਿਕਜੋਤ ਕੁਛ ਇੱਦਾਂ ਦੀ ਸ਼ਬਦਾਵਲੀ ਦੀ ਵਰਤੋਂ ਕਰਨ ਲੱਗ ਪਿਆ ਸੀ ਜੋ ਸਿੱਧਾ ਸੰਕੇਤ ਦਿੰਦੀ ਸੀ ਜਸਮੀਨ ਕੌਰ ਦੀ ਜ਼ਿੰਦਗੀ ਉੱਤੇ ਪਏ ਖਤਰੇ ਦਾ। ਤੇ ਪੁਲਿਸ ਦੀ ਰਿਪੋਰਟ ਦੇ ਵਿੱਚ ਇਹਨਾਂ 'ਚੋਂ ਕੁਛ ਸ਼ਬਦ ਮੈਂਸ਼ਨ ਕੀਤੇ ਗਏ ਆ, ਜਿਨ੍ਹਾਂ ਵਿੱਚ ਹੁੰਦੇ ਆ wait and watch, need to take a stand, think before your actions, ਇੱਦਾਂ ਦੇ ਸ਼ਬਦ ਸ਼ਾਮਲ ਸੀ। ਤੇ ਇਹਨਾਂ ਮੈਸੇਜਾਂ ਦੇ ਜਵਾਬ ਦੇ ਵਿੱਚ ਜਸਮੀਨ ਕੌਰ ਵੱਲੋਂ ਉਹਦੀਆਂ ਹਰਕਤਾਂ ਨੂੰ ਚੀਪ ਦੱਸਿਆ ਗਿਆ। ਇਸ ਟਾਈਮ ਤੇ ਦਿਮਾਗੀ ਤੌਰ ਤੇ ਤਾਰਿਕਜੋਤ ਕਿੰਨਾ ਕੁ ਸਟੇਬਲ ਸੀ, ਇਹਦੇ ਬਾਰੇ ਕੋਈ ਵੀ ਡਿਟੇਲ ਨਹੀਂ ਮਿਲਦੀ ਜੋ ਉਹਦੇ ਨਾਲ ਰਹਿਣ ਵਾਲੇ ਉਹਦੇ ਦੋਸਤ ਮਿੱਤਰਾਂ ਵੱਲੋਂ ਦਿੱਤੀ ਗਈ ਹੋਵੇ। ਪਰ ਇਹ ਉਹ ਟਾਈਮ ਸੀਗਾ ਜਦੋਂ ਉਹਨੂੰ ਲੋੜ ਸੀ ਕਿਸੇ ਨਾਲ ਆਪਣੇ ਦਿਮਾਗ ਵਿੱਚ ਜੋ ਕੁਝ ਚੱਲਦਾ ਵਾ ਉਹਨੂੰ ਸ਼ੇਅਰ ਕਰਨ ਦੀ, ਤਾਂ ਕਿ ਥੋੜ੍ਹੀ ਸਟ੍ਰੈਸ ਰਿਲੀਜ਼ ਹੋ ਸਕੇ। ਇੱਥੇ ਇਹ ਵੀ ਇੱਕ ਵੱਡਾ ਸਵਾਲ ਉੱਠਦਾ ਵਾ ਕਿ ਉਹਦੇ ਯਾਰਾਂ ਦੋਸਤਾਂ ਨੂੰ ਉਹਦੇ ਇਸ ਰਿਲੇਸ਼ਨਸ਼ਿਪ ਬ੍ਰੇਕਡਾਊਨ ਬਾਰੇ ਪਤਾ ਹੀ ਜਾਂ ਨਹੀਂ, ਤੇ ਜੇ ਉਹਨਾਂ ਨੂੰ ਪਤਾ ਹੀ ਤੇ ਉਹਨਾਂ ਨੇ ਕੀ ਰੋਲ ਪਲੇ ਕੀਤਾ ਉਹਦੀ ਦਿਮਾਗੀ ਹਾਲਤ ਨੂੰ ਬਿਹਤਰ ਬਣਾਉਣ ਦੇ ਲਈ ਜਾਂ ਹੋਰ ਵਿਗਾੜਨ ਦੇ ਲਈ। ਦੂਜੇ ਪਾਸੇ ਜਸਮੀਨ ਕੌਰ ਜਿਹੜੇ ਹਾਲਾਤ ਵਿੱਚੋਂ ਗੁਜ਼ਰਦੀ ਸੀ, ਉਹਦੇ ਬਾਰੇ ਉਹਦੀ ਫੈਮਿਲੀ, ਫਰੈਂਡਸ ਤੇ ਉਹਦੇ ਨਾਲ ਕੰਮ ਕਰਨ ਵਾਲਿਆਂ ਨੂੰ ਚੰਗੀ ਤਰ੍ਹਾਂ ਪਤਾ ਸੀ। ਫਰਵਰੀ ਦੋ ਹਜ਼ਾਰ ਇੱਕੀ ਦੇ ਐਂਡ ਤੱਕ ਇੱਕ ਗੱਲ ਕਲੀਅਰ ਹੋ ਜਾਂਦੀ ਆ ਕਿ ਤਾਰਿਕਜੋਤ ਦੀ ਸਹੀ ਗਲਤ ਵਿੱਚ ਫਰਕ ਕਰਨ ਦੀ ਸ਼ਕਤੀ ਖਤਮ ਹੋ ਚੁੱਕੀ ਸੀ। ਪੁਲਿਸ ਵੱਲੋਂ ਉਹਦੇ ਫੋਨ ਦੀ ਜਾਂਚ ਕੀਤੇ ਜਾਣ ਤੇ ਪਤਾ ਲੱਗਾ ਕਿ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਚਾਰ ਮਾਰਚ ਦੋ ਹਜ਼ਾਰ ਇੱਕੀ ਦੀ ਸਵੇਰ ਉਹਨੇ ਆਪਣੇ ਫੋਨ ਤੇ ਐਡੀਲੇਡ ਵਿੱਚ ਸੜਕ ਤੇ ਲੱਗੇ ਸੇਫਟੀ ਕੈਮਰਿਆਂ ਦੀ ਲੋਕੇਸ਼ਨਸ ਬਾਰੇ ਜਾਣਕਾਰੀ ਲੱਭਣ ਦੀ ਕੋਸ਼ਿਸ਼ ਕੀਤੀ ਤੇ ਇੱਕ ਮੈਪ ਡਾਊਨਲੋਡ ਕੀਤਾ। ਹੁਣ ਦਿਨ ਆਉਂਦਾ ਵਾ ਪੰਜ ਮਾਰਚ ਦੋ ਹਜ਼ਾਰ ਇੱਕੀ ਦਾ। ਦੁਪਹਿਰ ਦੇ ਦੋ ਵਜੇ ਤਾਰਿਕਜੋਤ ਨਜ਼ਰ ਆਉਂਦਾ ਵਾ ਐਡੀਲੇਡ ਸ਼ਹਿਰ ਦੇ ਬਿਲਕੁਲ ਨਾਲ ਲੱਗਦੇ ਸਬਰਬ ਮਾਈਲੈਂਡ ਦੇ ਇੱਕ ਹਾਰਡਵੇਅਰ ਸਟੋਰ ਬਨਿੰਗਸ ਦੇ ਵਿੱਚ, ਜਿੱਥੋਂ ਤਾਰਿਕਜੋਤ ਖਰੀਦਦਾ ਵਾ cable ties, duct tape, gloves, ਟੋਇਆ ਪੁੱਟਣ ਲਈ ਇੱਕ ਸ਼ਵਲ ਤੇ ਇੱਕ ਜੈਰੀ ਕੈਨ. ਤੇ ਇਸ ਵੀਡੀਓ ਦੇ ਵਿੱਚ ਇਹ ਬਿਲਕੁਲ ਕਾਮ ਤੇ ਕਲੈਕਟਡ ਨਜ਼ਰ ਆਉਂਦਾ ਵਾ। ਇਹਦੇ ਕੋਲ ਹੱਲੇ ਵੀ ਟਾਈਮ ਹੈਗਾ ਹੀ ਪਿੱਛੇ ਮੁੜਨ ਦਾ ਤੇ ਸਭ ਕੁਝ ਭੁੱਲ ਕੇ ਆਪਣੀ ਲਾਈਫ ਨੂੰ ਇੱਕ ਨਵੇਂ ਸਿਰਿਓਂ ਸ਼ੁਰੂ ਕਰਨ ਦਾ, ਪਰ ਤਾਰਿਕਜੋਤ ਸਾਰਾ ਪਲਾਨ ਆਪਣੇ ਦਿਮਾਗ ਵਿੱਚ ਬਣਾ ਚੁੱਕਾ ਸੀ। ਹੁਣ ਟਾਈਮ ਹੋ ਗਿਆ ਸੀ ਪੰਜ ਮਾਰਚ ਦੀ ਸ਼ਾਮ। ਤਾਰਿਕਜੋਤ ਆਪਣੀ ਗੱਡੀ ਆਪਣੇ ਘਰ ਵਿੱਚ ਹੀ ਰਹਿੰਦੇ ਇੱਕ ਦੋਸਤ ਨਾਲ ਐਕਸਚੇਂਜ ਕਰ ਲੈਂਦਾ ਵਾ। ਛੇ ਮਾਰਚ ਦੀ ਸਵੇਰ ਦੋ ਵਜੇ ਤੋਂ ਸੱਤ ਵਜੇ ਤੱਕ ਹੋਟਲ ਦੇ ਵਿੱਚ ਆਪਣੀ ਸ਼ਿਫਟ ਲਾਉਣ ਦੇ ਲਈ। ਤੇ ਪੰਜ ਮਾਰਚ ਦੀ ਰਾਤ ਨੌ ਵਜੇ ਤਾਰਿਕਜੋਤ ਆਪਣਾ ਸਿਮ ਕਾਰਡ ਆਪਣੇ ਫੋਨ ਵਿੱਚੋਂ ਰਿਮੂਵ ਕਰ ਦਿੰਦਾ ਤੇ ਇੱਕ ਦੂਜੇ ਫੋਨ ਦੇ ਵਿੱਚ ਪਾ ਦਿੰਦਾ। ਪਲਾਨ ਹੁੰਦਾ ਵਾ ਇਹ ਦੂਜੇ ਹੈਂਡਸੈਟ ਨੂੰ ਘਰ ਵਿੱਚ ਹੀ ਛੱਡ ਕੇ ਜਾਣ ਦਾ, ਤਾਂ ਕਿ ਇੱਦਾਂ ਲੱਗੇ ਕਿ ਇਹ ਸਾਰੀ ਰਾਤ ਘਰ ਦੇ ਵਿੱਚ ਹੀ ਸੀ। ਤੇ ਪੁਲਿਸ ਦੀ ਰਿਪੋਰਟ ਦੇ ਮੁਤਾਬਕ ਇਹ ਫੋਨ ਘਰ ਦੇ ਵਿੱਚ ਹੀ ਰਹਿੰਦਾ ਵਾ ਅਗਲੇ ਦਿਨ ਛੇ ਮਾਰਚ ਦੀ ਸ਼ਾਮ ਛੇ ਵੱਜ ਕੇ ਵੀਹ ਮਿੰਟ ਤੱਕ। ਹੁਣ ਵੱਜ ਚੁੱਕੇ ਸੀ ਰਾਤ ਦੇ ਦਸ, ਦਿਨ ਪੰਜ ਮਾਰਚ ਦੋ ਹਜ਼ਾਰ ਇੱਕੀ। ਜਗ੍ਹਾ ਹੁੰਦੀ ਆ Southern Cross Buckland Residential Care, ਤਿੰਨ ਸੌ ਤੇਤੀ ਮੈਰੀਅਨ ਰੋਡ, ਨਾਰਥ ਪਲਿੰਪਟਨ। ਇੱਥੇ ਕੰਮ ਕਰਦੀ ਸੀ ਜਸਮੀਨ ਕੌਰ ਤੇ ਉਹਦੀ ਸ਼ਿਫਟ ਐਂਡ ਹੁੰਦੀ ਸੀ ਦਸ ਵਜੇ, ਜਿਹਦੇ ਬਾਰੇ ਤਾਰਿਕਜੋਤ ਨੂੰ ਚੰਗੀ ਤਰ੍ਹਾਂ ਪਤਾ ਸੀ। ਤਾਰਿਕਜੋਤ ਦਾ ਆਪਣਾ ਘਰ ਕੁਰਾਲਟਾ ਪਾਰਕ ਦੇ ਵਿੱਚ ਹੁੰਦਾ ਵਾ ਤੇ ਇਹ ਸਬਰਬ ਨਾਰਥ ਪਲਿੰਪਟਨ ਦੇ ਬਿਲਕੁਲ ਨਾਲ ਹੀ ਲੱਗਦਾ। ਜਦੋਂ ਜਸਮੀਨ ਕੌਰ ਰਾਤ ਨੂੰ ਦਸ ਵਜੇ ਆਪਣੀ ਸ਼ਿਫਟ ਖਤਮ ਕਰਕੇ ਬਾਹਰ ਨਿਕਲਦੀ ਆ ਤੇ ਪੁਲਿਸ ਦੀ ਰਿਪੋਰਟ ਦੇ ਹਿਸਾਬ ਨਾਲ ਕੁਛ ਹੀ ਮਿੰਟਾਂ ਦੇ ਵਿੱਚ ਜਸਮੀਨ ਕੌਰ ਦਾ ਫੋਨ ਏਅਰਪਲੇਨ ਮੋਡ ਤੇ ਲਾ ਦਿੱਤਾ ਗਿਆ। ਜਸਮੀਨ ਕੌਰ ਇਸ ਟਾਈਮ ਦੋ ਜੌਬਾਂ ਕਰਦੀ ਸੀ ਤੇ ਅਗਲੇ ਦਿਨ ਛੇ ਮਾਰਚ ਦੀ ਸਵੇਰ ਨੂੰ ਜਸਮੀਨ ਕੌਰ ਦੀ ਇੱਕ ਹੋਰ ਸ਼ਿਫਟ ਹੁੰਦੀ ਆ ਉਹਦੀ ਦੂਜੀ ਜੌਬ ਦੇ ਉੱਤੇ। ਹੁਣ ਕੰਮ ਸ਼ੁਰੂ ਹੋਣ ਦਾ ਟਾਈਮ ਆ ਕੇ ਨਿਕਲ ਜਾਂਦਾ ਵਾ, ਪਰ ਜਸਮੀਨ ਕੌਰ ਕੰਮ ਤੇ ਨਹੀਂ ਪਹੁੰਚਦੀ। ਜਦੋਂ ਜਸਮੀਨ ਕੌਰ ਟਾਈਮ ਤੇ ਕੰਮ ਤੇ ਨਹੀਂ ਪਹੁੰਚਦੀ ਤੇ ਉਹਦੇ ਕੋ ਵਰਕਰਸ ਪਰੇਸ਼ਾਨ ਹੋ ਜਾਂਦੇ ਆ ਤੇ ਉਹ ਜਸਮੀਨ ਕੌਰ ਦੇ ਅੰਕਲ ਆਂਟੀ ਨੂੰ ਫੋਨ ਕਰਦੇ ਆ ਇਹ ਚੈੱਕ ਕਰਨ ਲਈ ਵੀ ਜਸਮੀਨ ਕੌਰ ਕਿੱਥੇ ਆ। ਜਸਮੀਨ ਕੌਰ ਦੇ ਕੋ ਵਰਕਰਸ ਨੂੰ ਵੀ ਉਹਦੀ ਜ਼ਿੰਦਗੀ ਵਿੱਚ ਚੱਲਦੀ ਉਥਲ-ਪੁਥਲ ਬਾਰੇ ਚੰਗੀ ਤਰ੍ਹਾਂ ਪਤਾ ਹੁੰਦਾ ਵਾ ਤੇ ਇਹਨੂੰ ਲੈ ਕੇ ਵੀ ਉਹਨਾਂ ਦੇ ਦਿਮਾਗ ਵਿੱਚ ਇੱਕ ਸਟ੍ਰੈਸ ਹੁੰਦੀ ਆ। ਜਸਮੀਨ ਕੌਰ ਦੀ ਫੈਮਿਲੀ ਛੇ ਮਾਰਚ ਨੂੰ ਸ਼ਾਮ ਨੂੰ ਸਾਢੇ ਪੰਜ ਵਜੇ ਐਡੀਲੇਡ ਸਿਟੀ ਦੇ ਵਿੱਚ ਹਾਈਨਲੇ ਸਟਰੀਟ ਪੁਲਿਸ ਸਟੇਸ਼ਨ ਜਾ ਕੇ ਜਸਮੀਨ ਕੌਰ ਦੀ ਮਿਸਿੰਗ ਹੋਣ ਦੀ ਰਿਪੋਰਟ ਦਰਜ ਕਰਾਉਂਦੀ ਆ। ਹੁਣ ਤਾਰਿਕਜੋਤ ਸਿੰਘ ਪਹਿਲਾਂ ਹੀ ਪੁਲਿਸ ਦੇ ਰਿਕਾਰਡ ਦੇ ਵਿੱਚ ਹੁੰਦਾ ਵਾ, ਕਿਉਂਕਿ ਜਸਮੀਨ ਕੌਰ ਵੱਲੋਂ ਦੋ ਮਹੀਨੇ ਪਹਿਲਾਂ ਹੀ ਉਹਦੇ ਖਿਲਾਫ ਸਟਾਕਿੰਗ ਤੇ ਹਰਾਸਮੈਂਟ ਦੇ ਲਈ ਰਿਪੋਰਟ ਲਿਖਵਾਈ ਗਈ ਸੀ। ਇਸ ਕਰਕੇ ਸ਼ੱਕ ਦੀ ਸੂਈ ਸਭ ਤੋਂ ਪਹਿਲਾਂ ਤਾਰਿਕਜੋਤ ਦੇ ਉੱਤੇ ਜਾਂਦੀ ਆ। ਪੁਲਿਸ ਉਸੇ ਵੇਲੇ ਹਰਕਤ 'ਚ ਆਉਂਦੀ ਆ ਤੇ ਛੇ ਮਾਰਚ ਨੂੰ ਹੀ ਸ਼ਾਮ ਨੂੰ ਕੁਰਾਲਟਾ ਪਾਰਕ ਵਿੱਚ ਤਾਰਿਕਜੋਤ ਦੇ ਘਰ ਜਾ ਕੇ ਉਹਦੇ ਤੋਂ ਪੁੱਛਤਾਛ ਕਰਦੀ ਆ। ਤਾਰਿਕਜੋਤ ਵੱਲੋਂ ਸਾਫ਼ ਸ਼ਬਦਾਂ ਵਿੱਚ ਕਿਹਾ ਜਾਂਦਾ ਵਾ ਕਿ ਉਹਨੇ ਜਸਮੀਨ ਕੌਰ ਨੂੰ ਪਿਛਲੇ ਕੁਝ ਟਾਈਮ ਤੋਂ ਕੋਈ ਕੰਟੈਕਟ ਨਹੀਂ ਕੀਤਾ ਤੇ ਨਾ ਹੀ ਉਹਨੂੰ ਇਹ ਪਤਾ ਕਿ ਜਸਮੀਨ ਕੌਰ ਇਸ ਟਾਈਮ ਕਿੱਥੇ ਆ। ਪੁਲਿਸ ਵੱਲੋਂ ਉਹਦਾ ਫੋਨ ਚੈੱਕ ਕੀਤਾ ਜਾਂਦਾ ਤੇ ਘਰ ਵਿੱਚ ਵੀ ਥੋੜ੍ਹਾ ਬਹੁਤ ਤਲਾਸ਼ੀ ਕੀਤੀ ਜਾਂਦੀ ਆ, ਪਰ ਉੱਥੇ ਕੁਝ ਨਹੀਂ ਮਿਲਦਾ। ਪੁਲਿਸ ਦੇ ਜਾਣ ਤੋਂ ਬਾਅਦ ਕਿਸੇ ਟਾਈਮ ਤਾਰਿਕਜੋਤ ਆਪਣੇ ਕਿਸੇ ਰਿਸ਼ਤੇਦਾਰ ਨਾਲ ਕੰਟੈਕਟ ਕਰਦਾ। ਇਸ ਰਿਸ਼ਤੇਦਾਰ ਨੂੰ ਪੁਲਿਸ ਰਿਪੋਰਟ ਦੇ ਵਿੱਚ ਆਂਟੀ ਲਿਖ ਕੇ ਡਿਸਕ੍ਰਾਈਬ ਕੀਤਾ ਗਿਆ ਤੇ ਜੋ ਕੁਝ ਵੀ ਉਹਦੇ ਵੱਲੋਂ ਪਿਛਲੇ ਚੌਵੀ ਘੰਟਿਆਂ ਵਿੱਚ ਕੀਤਾ ਜਾਂਦਾ ਵਾ, ਤਾਰਿਕਜੋਤ ਫੋਨ ਦੇ ਉੱਤੇ ਆਪਣੀ ਇਸੇ ਆਂਟੀ ਨੂੰ ਕੱਲੀ ਕੱਲੀ ਗੱਲ ਡਿਸਕ੍ਰਾਈਬ ਕਰਦਾ। ਪਰ ਇੱਥੇ ਇਹਦੀ ਸਟੋਰੀ ਹੁੰਦੀ ਆ ਕਿ ਜਸਮੀਨ ਕੌਰ ਨੇ ਆਪਣੀ ਜਾਨ ਆਪ ਲਈ ਤੇ ਉਹਨੇ ਡਰ ਕੇ ਉਹਦੀ ਬਾਡੀ ਨੂੰ ਮੋਰਲਾਨਾ ਕਰੀਕ ਫਲਿੰਡਰ ਰੇਂਜਸ ਲਾਗੇ ਜਾ ਕੇ ਦੱਬ ਦਿੱਤਾ। ਫਿਰ ਉਹਦੀ ਇਸੇ ਰਿਸ਼ਤੇਦਾਰ ਆਂਟੀ ਵੱਲੋਂ ਸੱਤ ਮਾਰਚ ਨੂੰ ਪੁਲਿਸ ਨੂੰ ਕੰਟੈਕਟ ਕੀਤਾ ਜਾਂਦਾ ਵਾ ਤੇ ਸਾਰੀ ਜਾਣਕਾਰੀ ਦਿੱਤੀ ਜਾਂਦੀ ਆ। ਪੁਲਿਸ ਦੁਬਾਰਾ ਤਾਰਿਕਜੋਤ ਦੇ ਘਰ ਜਾਂਦੀ ਆ ਤੇ ਉਹਨੂੰ ਅਰੈਸਟ ਕਰ ਲੈਂਦੀ ਆ ਤੇ ਉਹਦੇ ਕੋਲ ਲੋਕੇਸ਼ਨ ਪਤਾ ਕਰਦੀ ਆ ਜਿੱਥੇ ਉਹਨੇ ਜਸਮੀਨ ਕੌਰ ਦੀ ਬਾਡੀ ਨੂੰ ਦਫਨਾਇਆ। ਤੇ ਪੁਲਿਸ ਵੱਲੋਂ ਤਾਰਿਕਜੋਤ ਨੂੰ ਨਾਲ ਹੀ ਗੱਡੀ ਵਿੱਚ ਬਿਠਾਇਆ ਜਾਂਦਾ ਵਾ ਤੇ ਦੁਬਾਰਾ ਲੈ ਕੇ ਜਾਇਆ ਜਾਂਦਾ ਵਾ ਐਡੀਲੇਡ ਤੋਂ ਚਾਰ ਸੌ ਕਿਲੋਮੀਟਰ ਦੂਰ ਉਸ ਜਗ੍ਹਾ ਤੇ ਜਿੱਥੇ ਇਹਦੇ ਵੱਲੋਂ ਖੌਫਨਾਕ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਤੇ ਇਸ ਜਗ੍ਹਾ ਤੇ ਮਿਲਦੀ ਆ ਪੁਲਿਸ ਨੂੰ ਇੱਕ ਸ਼ੈਲੋ ਗ੍ਰੇਵ ਤੇ ਸਿਰਫ ਤੀਹ ਸੈਂਟੀਮੀਟਰ ਮਿੱਟੀ ਹਟਾਉਣ ਤੋਂ ਬਾਅਦ ਪੁਲਿਸ ਨੂੰ ਮਿਲਦੀ ਆ ਜਸਮੀਨ ਕੌਰ ਦੀ ਲਾਸ਼। ਜਸਮੀਨ ਕੌਰ ਦਾ ਮੂੰਹ ਆਸਮਾਨ ਵੱਲ ਹੁੰਦਾ ਵਾ, ਅੱਖਾਂ ਤੇ ਪੱਟੀ ਬੱਝੀ ਹੁੰਦੀ ਆ, ਹੱਥ ਉਹਦੇ ਪਿੱਠ ਪਿੱਛੇ ਤੇ ਪੈਰ ਆਪਸ ਵਿੱਚ ਕੇਬਲ ਟਾਈ ਤੇ ਡਕਟ ਟੇਪ ਨਾਲ ਬੰਨੇ ਹੁੰਦੇ ਆ ਤੇ ਉਹਨੇ ਹੱਲੇ ਵੀ ਆਪਣੇ ਕੰਮ ਵਾਲੇ ਕੱਪੜੇ ਹੀ ਪਾਏ ਹੁੰਦੇ ਆ। ਪੰਜ ਮਾਰਚ ਦੀ ਰਾਤ ਦਸ ਵਜੇ ਕੰਮ ਤੋਂ ਨਿਕਲਦਿਆਂ ਹੀ ਜਸਮੀਨ ਕੌਰ ਨੂੰ ਕਿਡਨੈਪ ਕਰਕੇ ਇਸ ਬੰਦੇ ਵੱਲੋਂ ਗੱਡੀ ਦੀ ਡਿੱਗੀ ਵਿੱਚ ਪਾਇਆ ਜਾਂਦਾ ਤੇ ਪੰਜ ਘੰਟੇ ਡਰਾਈਵ ਕਰਕੇ ਮੋਰਾਲਾਨਾ ਕਰੀਕ ਉਹ ਜਗ੍ਹਾ ਹੁੰਦੀ ਹੈ ਜਿੱਥੇ ਜਸਮੀਨ ਕੌਰ ਨੂੰ ਲਿਜਾਇਆ ਜਾਂਦਾ। ਜਸਮੀਨ ਕੌਰ ਦੀਆਂ ਅੱਖਾਂ ਤੇ ਵੀ ਪੱਟੀ ਬੰਨੀ ਹੁੰਦੀ ਆ ਤੇ ਉਹਦੇ ਹੱਥ ਉਹਦੀ ਪਿੱਠ ਪਿੱਛੇ ਬੰਨੇ ਹੁੰਦੇ ਆ। ਇਸ ਹਾਲਾਤ ਦੇ ਵਿੱਚ ਜਸਮੀਨ ਕੌਰ ਪੰਜ ਘੰਟੇ ਗੱਡੀ ਦੀ ਡਿੱਗੀ ਵਿੱਚ ਪਈ ਹੁੰਦੀ ਆ ਆਪਣੇ ਪੂਰੇ ਹੋਸ਼ੋ ਹਵਾਸ ਦੇ ਵਿੱਚ ਤੇ ਪੰਜ ਘੰਟੇ ਡਰਾਈਵ ਕਰਨ ਤੋਂ ਬਾਅਦ ਇਹ ਪਹੁੰਚਦਾ ਵਾ ਛੇ ਅਪ੍ਰੈਲ ਦੀ ਸਵੇਰ ਦੋ ਵਜੇ ਮੋਰਾਲਾਨਾ ਕਰੀਕ ਨਾਮ ਦੀ ਜਗ੍ਹਾ ਤੇ, ਜੋ ਹੈਗੀ ਆ ਫਲਿੰਡਰ ਰੇਂਜਸ ਦੇ ਵਿੱਚ। ਇਹ ਪੰਜ ਘੰਟੇ ਉਹਦੇ ਦਿਮਾਗ ਵਿੱਚ ਕੀ ਚੱਲਦਾ ਹੋਊਗਾ ਤੇ ਕੀ ਉਹ ਸੋਚਦੀ ਹੋਊਗੀ। ਇੱਥੇ ਇਸ ਬੰਦੇ ਵੱਲੋਂ ਇੱਕ ਸੱਠ ਸੈਂਟੀਮੀਟਰ ਚੌੜਾ, ਇੱਕ ਸੌ ਚਾਲੀ ਸੈਂਟੀਮੀਟਰ ਲੰਮਾ ਤੇ ਅੱਸੀ ਸੈਂਟੀਮੀਟਰ ਡੂੰਘਾ ਟੋਇਆ ਪੁੱਟਿਆ ਜਾਂਦਾ। ਪੁਲਿਸ ਰਿਪੋਰਟ ਦੇ ਵਿੱਚ ਜਸਮੀਨ ਕੌਰ ਦੇ ਗਲੇ ਤੇ ਇੱਕ ਕੱਟ ਦਾ ਨਿਸ਼ਾਨ ਦੱਸਿਆ ਗਿਆ ਵਾ, ਜਿਹਦੇ ਤੋਂ ਇਹ ਲੱਗਦਾ ਕਿ ਇਸ ਬੰਦੇ ਵੱਲੋਂ ਪਹਿਲਾਂ ਹੋ ਸਕਦਾ ਵਾ ਕੋਸ਼ਿਸ਼ ਕੀਤੀ ਹੋਵੇ ਉਹਨੂੰ ਚਾਕੂ ਨਾਲ ਕਤਲ ਕਰਨ ਦੀ, ਪਰ ਇਹ ਬੰਦਾ ਇੰਨਾ ਬੁਜ਼ਦਿਲ ਨਿਕਲਿਆ ਕਿ ਮਾਰਨ ਲੱਗੇ ਜਸਮੀਨ ਕੌਰ ਨਾਲ ਨਜ਼ਰ ਵੀ ਨਹੀਂ ਮਿਲਾ ਸਕਿਆ, ਜਿਸ ਕਰਕੇ ਇਸਨੇ ਜਸਮੀਨ ਕੌਰ ਨੂੰ ਜਿੰਦਾ ਹੀ ਟੋਏ ਦੇ ਵਿੱਚ ਸੁੱਟਤਾ ਤੇ ਉੱਤੋਂ ਮਿੱਟੀ ਪਾ ਕੇ ਦੱਬ ਦਿੱਤਾ। ਜਿੰਦਾ ਦਫਨ ਕੀਤੇ ਜਾਣ ਦੀ ਪੁਸ਼ਟੀ ਪੋਸਟਮਾਰਟਮ ਰਿਪੋਰਟ ਤੋਂ ਹੁੰਦੀ ਆ, ਜਿਹਦੇ ਵਿੱਚ ਮੌਤ ਦੇ ਕਾਰਨ ਸਾਹ ਘੁੱਟਣਾ ਦੱਸਿਆ ਗਿਆ ਵਾ ਤੇ ਜਸਮੀਨ ਕੌਰ ਜਦੋਂ ਸਾਹ ਲੈਣ ਦੀ ਕੋਸ਼ਿਸ਼ ਕਰਦੀ ਸੀ ਤੇ ਕਾਫੀ ਜ਼ਿਆਦਾ ਰੇਤ ਉਸਦੇ ਨੱਕ ਤੇ ਮੂੰਹ ਦੇ ਰਸਤੇ ਸਰੀਰ ਦੇ ਅੰਦਰ ਵੀ ਚਲੀ ਗਈ। ਆਪਣੀ ਕਰਤੂਤ ਨੂੰ ਅੰਜਾਮ ਦੇਣ ਤੋਂ ਬਾਅਦ ਵਾਪਸੀ ਤੇ ਇਸ ਬੰਦੇ ਨੇ ਕਰੀਬ ਸੌ ਕਿਲੋਮੀਟਰ ਦੀ ਦੂਰੀ ਤੇ ਜਿੱਥੇ ਇਹਨੇ ਜਸਮੀਨ ਕੌਰ ਨੂੰ ਦਫਨ ਕੀਤਾ ਹੁੰਦਾ ਵਾ, ਇੱਕ ਬਿਨ ਦੇ ਵਿੱਚ ਉਸਦੇ ਕੰਮ ਵਾਲਾ name tag, driver licence, bank card, socks ਤੇ ਸ਼ੂਜ਼ ਨੂੰ ਡੰਪ ਕਰ ਦਿੰਦਾ। ਤੇ ਇੱਥੇ ਹੀ ਕੁਝ ਕੇਬਲ ਟਾਈਜ਼ ਤੇ ਡਕਟ ਟੇਪ ਮਿਲਦੀ ਹੈ ਪੁਲਿਸ ਨੂੰ, ਜੋ ਮੈਚ ਕਰਦੀ ਸੀ ਜਸਮੀਨ ਕੌਰ ਨੂੰ ਬੰਨਣ ਲਈ ਵਰਤੀਆਂ ਗਈਆਂ ਕੇਬਲ ਟਾਈਜ਼ ਤੇ ਡਕਟ ਟੇਪ ਦੇ ਨਾਲ। ਜਦੋਂ ਇਸ ਬੰਦੇ ਦੇ ਘਰ ਦੀ ਤਲਾਸ਼ੀ ਲਈ ਗਈ ਤੇ ਪੁਲਿਸ ਨੂੰ ਜਸਮੀਨ ਕੌਰ ਦਾ ਮੋਬਾਈਲ ਫੋਨ ਤੇ ਇੱਕ ਕੀ ਰਿੰਗ ਬਰਾਮਦ ਹੋਇਆ। ਫਿਰ ਪੁਲਿਸ ਵੱਲੋਂ ਇਹਨੂੰ ਅਰੈਸਟ ਕਰਨ ਤੋਂ ਬਾਅਦ ਇਹਦੇ ਉੱਤੇ ਜਸਮੀਨ ਕੌਰ ਦੇ ਕਤਲ ਦਾ ਚਾਰਜ ਲਾਇਆ ਜਾਂਦਾ। ਇਹਨੇ ਕਈ ਵਾਰ ਆਪਣੇ ਬਿਆਨ ਬਦਲੇ, ਜਿੱਥੇ ਪਹਿਲਾਂ ਇਹ ਕਹਿੰਦਾ ਵਾ ਕਿ ਜਸਮੀਨ ਕੌਰ ਨੇ ਆਤਮ ਹੱਤਿਆ ਕੀਤੀ ਆ, ਪਰ ਫਿਰ ਇਹ ਕਹਿੰਦਾ ਕਿ ਇਹਨਾਂ ਦੋਵਾਂ ਨੇ ਇਕੱਠੇ ਆਤਮ ਹੱਤਿਆ ਕਰਨ ਦਾ ਪਲਾਨ ਬਣਾਇਆ ਸੀ, ਪਰ ਇਹਦੀ ਹਿੰਮਤ ਨਹੀਂ ਪਈ ਆਪਣੀ ਜਾਨ ਲੈਣ ਦੀ, ਇਸ ਕਰਕੇ ਐਂਡਲੇ ਮੌਕੇ ਤੇ ਇਹ ਪਿੱਛੇ ਹਟ ਗਿਆ। ਪਰ ਇਹਦੀ ਡਿਫੈਂਸ ਟੀਮ ਨੂੰ ਪਤਾ ਸੀ ਕਿ ਇਹਦੇ ਝੂਠ ਜ਼ਿਆਦਾ ਚਿਰ ਨਹੀਂ ਚੱਲਣੇ ਤੇ ਪੁਲਿਸ ਕੋਲ ਬਹੁਤ ਜ਼ਿਆਦਾ ਸਬੂਤ ਇਕੱਠੇ ਹੋ ਗਏ ਸੀ ਇਹਦੇ ਖਿਲਾਫ, ਤੇ ਇਹ ਆਪਣਾ ਜੁਰਮ ਕਬੂਲੇ ਜਾਂ ਨਾ ਕਬੂਲੇ ਉਹਦਾ ਇਸ ਕੇਸ ਤੇ ਕੋਈ ਇੰਪੈਕਟ ਨਹੀਂ ਸੀ ਪੈਣਾ। ਪਰ ਇਹਦੇ ਵਕੀਲਾਂ ਵੱਲੋਂ ਇਹਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਜੇ ਤੂੰ ਗਿਲਟੀ ਪਲੀਡ ਕਰਦਾ ਵਾਂ ਤੇ ਤੈਨੂੰ ਸਜ਼ਾ ਘੱਟ ਦਿੱਤੀ ਜਾ ਸਕਦੀ ਆ, ਤੇ ਫੇਰ ਜਾ ਕੇ ਇਹ ਆਪਣਾ ਜੁਰਮ ਕਬੂਲ ਕਰਦਾ ਵਾ ਇਸ ਉਮੀਦ ਵਿੱਚ ਕਿ ਹੋ ਸਕਦਾ ਵੀ ਇਹਨੂੰ ਸਜ਼ਾ ਥੋੜ੍ਹੀ ਘੱਟ ਮਿਲੇ। ਇੱਥੇ ਇੱਕ ਗੱਲ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਕਲੀਅਰ ਹੋ ਗਈ ਸੀ ਕਿ ਜਸਮੀਨ ਕੌਰ ਇਹਦੇ ਨਾਲ ਕੋਈ ਵੀ ਲਿੰਕ ਨਹੀਂ ਸੀ ਰੱਖਣਾ ਚਾਹੁੰਦੀ ਤੇ ਜਸਮੀਨ ਕੌਰ ਨੇ ਕਦੀ ਵੀ ਇਸ ਬੰਦੇ ਨਾਲ ਇਕੱਠੇ ਕਰਨ ਦਾ ਪਲਾਨ ਨਹੀਂ ਬਣਾਇਆ। ਤੇ ਜਦੋਂ ਇਸ ਬੰਦੇ ਦੀ ਵੀਡੀਓ ਆ ਜਾਂਦੀ ਆ ਇੱਕ ਹਾਰਡਵੇਅਰ ਸਟੋਰ ਵਿੱਚੋਂ ਉਹ ਸਾਰਾ ਸਮਾਨ ਖਰੀਦਦੇ ਦੀ ਜੋ ਇਸਨੇ ਜਸਮੀਨ ਕੌਰ ਨੂੰ ਮਾਰਨ ਲਈ ਵਰਤਿਆ, ਇੱਕ ਗੱਲ ਕਲੀਅਰ ਹੋ ਜਾਂਦੀ ਆ ਕਿ ਇਹ ਸਾਰੇ ਪਲਾਨ ਦੇ ਵਿੱਚ ਇਕੱਲਾ ਹੀ ਸ਼ਾਮਲ ਸੀ ਤੇ ਇਹਨੇ ਸਾਰਾ ਸਮਾਨ ਕਤਲ ਦੇ ਇਰਾਦੇ ਨਾਲ ਹੀ ਖਰੀਦਿਆ। ਇਹਦੀ ਡਿਫੈਂਸ ਟੀਮ ਵੱਲੋਂ ਜੱਜ ਸਾਹਮਣੇ ਕੁਝ ਪੁਆਇੰਟ ਰੱਖੇ ਗਏ ਇਸ ਉਮੀਦ ਵਿੱਚ ਕਿ ਸਜ਼ਾ ਦੇਣ ਲੱਗੇ ਜੱਜ ਥੋੜ੍ਹੀ ਜਿਹੀ ਨਰਮੀ ਵਰਤੂਗਾ। ਤਾਰਿਕਜੋਤ ਦੀ ਡਿਫੈਂਸ ਟੀਮ ਨੇ ਕਿਹਾ ਕਿ ਤਾਰਿਕਜੋਤ ਨੇ ਆਪਣੇ ਬਚਪਨ ਦੇ ਵਿੱਚ ਫੈਮਿਲੀ ਵਾਇਲੈਂਸ ਐਕਸਪੀਰੀਅੰਸ ਕੀਤੀ ਆ ਤੇ ਇਹਦਾ ਆਪਣੇ ਫਾਦਰ ਹੱਥੋਂ ਵੀ ਫਿਜ਼ੀਕਲ ਅਬਿਊਜ਼ ਹੋਇਆ। ਦੂਜਾ ਪੁਆਇੰਟ ਇਹਦੀ ਮੈਂਟਲ ਹੈਲਥ ਬਾਰੇ ਹੀ, ਜਿਹਦੇ ਵਿੱਚ ਇੱਕ ਫੋਰੈਂਸਿਕ ਸਾਈਕੋਲੋਜਿਸਟ ਨੇ ਦੱਸਿਆ ਕਿ ਵਾਰਦਾਤ ਕਰਨ ਦੇ ਟਾਈਮ ਤਾਰਿਕਜੋਤ ਇੱਕ ਮੇਜਰ ਡਿਪਰੈਸਿਵ ਆਰਡਰ ਵਿੱਚੋਂ ਗੁਜ਼ਰ ਰਿਹਾ ਸੀ। ਤੇ ਇਸ ਤੋਂ ਇਲਾਵਾ ਇਹਦੇ ਨਾਲ ਕੰਮ ਕਰਨ ਵਾਲੇ ਲੋਕਾਂ ਨੇ ਇਸ ਬੰਦੇ ਲਈ ਇੱਕ ਕਰੈਕਟਰ ਰੈਫਰੈਂਸ ਵੀ ਦਿੱਤਾ ਜੋ ਇਹਦੇ ਹੱਕ ਵਿੱਚ ਬੋਲਦੇ ਸੀ। ਕੋਰਟ ਵਿੱਚ ਸਜ਼ਾ ਦੇਣ ਤੋਂ ਪਹਿਲਾਂ ਵਿਕਟਮ ਇੰਪੈਕਟ ਸਟੇਟਮੈਂਟ ਦਿੱਤੀ ਜਾਂਦੀ ਹੈ, ਜਿੱਥੇ ਪੀੜਤ ਦੇ ਪਰਿਵਾਰ ਨੂੰ ਮੌਕਾ ਦਿੱਤਾ ਜਾਂਦਾ ਵਾ ਸਿੱਧੇ ਉਸ ਬੰਦੇ ਨੂੰ ਫੇਸ ਟੂ ਫੇਸ ਐਡਰੈਸ ਕਰਨ ਦਾ ਜਿਹਦੇ ਖਿਲਾਫ ਕੇਸ ਚੱਲਦਾ ਹੁੰਦਾ। ਇਸੇ ਕੇਸ ਵਿੱਚ ਜਸਮੀਨ ਕੌਰ ਦੇ ਮਾਤਾ ਜੀ ਨੇ ਕੋਰਟ ਵਿੱਚ ਇੱਕ ਸਟੇਟਮੈਂਟ ਰੀਡ ਕੀਤੀ, ਜਿਹਦੇ ਵਿੱਚ ਉਹਨਾਂ ਨੇ ਤਾਰਿਕਜੋਤ ਵੱਲੋਂ ਕੀਤੀ ਇਸ ਸ਼ਰਮਨਾਕ ਹਰਕਤ ਦਾ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਦੀ ਜ਼ਿੰਦਗੀ ਤੇ ਕੀ ਅਸਰ ਪਿਆ, ਇਹਦੇ ਬਾਰੇ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਕੁੜੀ ਜਸਮੀਨ ਕੌਰ ਨੇ ਉਹਦੀ ਲਾਈਫ ਦੇ ਵਿੱਚ ਆਖਰੀ ਛੇ ਸੱਤ ਘੰਟਿਆਂ ਵਿੱਚ ਜੋ ਕੁਛ ਸਹਿਆ, ਉਹ ਹੁਣ ਉਹਨਾਂ ਨੂੰ ਕਦੇ ਵੀ ਭੁੱਲ ਨਹੀਂ ਸਕੂਗਾ ਤੇ ਉਹ ਹਮੇਸ਼ਾ ਇਹ ਗੱਲ ਸੋਚਦੇ ਰਹਿਣਗੇ ਕਿ ਉਹ ਕਿਸ ਹਾਲਾਤ ਵਿੱਚ ਇਸ ਦੁਨੀਆ ਤੋਂ ਗਈ। ਫਿਰ ਵਾਰੀ ਆਉਂਦੀ ਹੈ ਜੱਜ ਦੀ, ਉਹਨੇ ਹੁਣ ਇਹਨੂੰ ਸਜ਼ਾ ਸੁਣਾਉਣੀ ਹੁੰਦੀ ਆ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਜੱਜ ਦੇ ਸੈਂਟੈਂਸਿੰਗ ਰਿਮਾਰਕਸ ਦੀ। ਜੱਜ ਨੇ ਪਹਿਲੀ ਗੱਲ ਇਹ ਕਹੀ ਕਿ ਪ੍ਰੋਸੀਕਿਊਸ਼ਨ ਨੇ ਬਿਯੋਂਡ ਡਾਊਟ ਪ੍ਰੂਵ ਕੀਤਾ ਵਾ ਕਿ ਮਿਸਟਰ ਸਿੰਘ ਨੇ ਇਹ ਸਾਰਾ ਪ੍ਰੀ ਪਲਾਨ ਕੀਤਾ ਤੇ ਇਹ ਇੱਕ ਪ੍ਰੀ ਮੈਡੀਟੇਟਡ ਮਰਡਰ ਸੀ। ਜਦੋਂ ਇਹਨੇ ਸਮਾਨ ਖਰੀਦਿਆ ਹਾਰਡਵੇਅਰ ਸਟੋਰ ਤੋਂ ਤੇ ਇਹ ਗੱਲ ਕਲੀਅਰ ਹੋ ਗਈ ਕਿ ਇਹਦੀ ਇੰਟੈਂਸ਼ਨ ਬਣ ਚੁੱਕੀ ਸੀ ਇੱਕ ਕਤਲ ਕਰਨ ਦੀ। ਜੱਜ ਨੇ ਕਿਹਾ ਕਿ ਉਹ ਸੋਚ ਵੀ ਨਹੀਂ ਸਕਦਾ ਕਿ ਮਿਸ ਕੌਰ ਨੇ ਕੀ ਫੀਲ ਕੀਤਾ ਹੋਊਗਾ ਜਦੋਂ ਉਹਨੂੰ ਚਾਰ ਸੌ ਕਿਲੋਮੀਟਰ ਦੂਰ ਇੱਕ ਗੱਡੀ ਦੀ ਡਿੱਗੀ ਵਿੱਚ ਪਾ ਕੇ ਲਿਜਾਇਆ ਗਿਆ ਤੇ ਫਿਰ ਉਹਨੂੰ ਜਿੰਦਾ ਹੀ ਦਫਨਾ ਦਿੱਤਾ ਗਿਆ। ਅਗਲੇ ਪੁਆਇੰਟ ਵਿੱਚ ਜੱਜ ਕਹਿੰਦਾ ਵਾ ਕਿ ਲੋਕਾਂ ਵੱਲੋਂ ਦਿੱਤੇ ਕਰੈਕਟਰ ਰੈਫਰੈਂਸ ਤੋਂ ਇਹ ਜ਼ਾਹਿਰ ਹੁੰਦਾ ਵਾ ਕਿ ਇਸ ਬੰਦੇ ਨੂੰ ਰੀਹੈਬਿਲਿਟੇਟ ਕੀਤਾ ਜਾ ਸਕਦਾ ਵਾ ਤੇ ਦੁਬਾਰਾ ਸੁਸਾਇਟੀ ਵਿੱਚ ਛੱਡਿਆ ਜਾ ਸਕਦਾ। ਜੱਜ ਦਾ ਅਗਲਾ ਪੁਆਇੰਟ ਹੀ ਕਿ ਜਿਹੜਾ ਆਫੈਂਸ ਮਿਸਟਰ ਸਿੰਘ ਵੱਲੋਂ ਕੀਤਾ ਗਿਆ ਵਾ, ਇਹ ਇੱਕ ਸੀਰੀਅਸ ਆਫੈਂਸ ਵਾ ਤੇ ਕਿਸੇ ਦੀ ਜਾਨ ਲੈਣ ਦੇ ਤਰੀਕੇ ਤੋਂ ਇਹ ਪ੍ਰੂਵ ਹੁੰਦਾ ਵਾ ਕਿ ਮਿਸਟਰ ਸਿੰਘ ਨੇ ਕਿਸੇ ਦੀ ਵੈਲ ਬੀਇੰਗ ਲਈ ਹਾਈ ਡਿਸਰਿਗਾਰਡ ਸ਼ੋਅ ਕੀਤੀ। ਇਸ ਕਰਕੇ ਜੱਜ ਵੱਲੋਂ ਇੱਕ ਸਖਤ ਚੌਵੀ ਸਾਲ ਦੀ ਸਜ਼ਾ ਸੁਣਾਈ ਗਈ, ਪਰ ਕਿਉਂਕਿ ਤਾਰਿਕਜੋਤ ਨੇ ਗਿਲਟੀ ਪਲੀਡ ਕੀਤਾ ਸੀ, ਇਹਦੀ ਸਜ਼ਾ ਨੂੰ ਘੱਟ ਕਰਕੇ ਬਾਈ ਸਾਲ ਤੇ ਦਸ ਮਹੀਨੇ ਕਰ ਦਿੱਤਾ ਗਿਆ ਤੇ ਵਾਰਦਾਤ ਦੀ ਗੰਭੀਰਤਾ ਨੂੰ ਵੇਖਦੇ ਹੋਏ ਇਹ ਸਾਰਾ ਦਾ ਸਾਰਾ ਪੀਰੀਅਡ ਨਾਨ ਪੈਰੋਲ ਪੀਰੀਅਡ ਰੱਖਿਆ ਗਿਆ। ਇਹ ਸਜ਼ਾ ਦੋ ਹਜ਼ਾਰ ਤੇਈ ਵਿੱਚ ਸੁਣਾਈ ਗਈ, ਪਰ ਦੋ ਹਜ਼ਾਰ ਚੌਵੀ ਵਿੱਚ ਪ੍ਰੋਸੀਕਿਊਸ਼ਨ ਨੇ ਦੁਬਾਰਾ ਅਪੀਲ ਪਾਈ ਕਿ ਤਾਰਿਕਜੋਤ ਨੂੰ ਜੋ ਸਜ਼ਾ ਦਿੱਤੀ ਗਈ ਆ ਉਹ ਉਹਦੇ ਕ੍ਰਾਈਮ ਦੇ ਹਿਸਾਬ ਨਾਲ ਬਹੁਤ ਘੱਟ ਆ। ਤੇ ਇਸ ਅਪੀਲ ਤੇ ਸੁਣਵਾਈ ਹੁੰਦੀ ਹੈ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਤੇ ਜੱਜ ਤਾਰਿਕਜੋਤ ਨੂੰ ਦਿੱਤੀ ਸਜ਼ਾ ਬਾਈ ਸਾਲ ਦਸ ਮਹੀਨੇ ਨਾਨ ਪੈਰੋਲ ਤੋਂ ਵਧਾ ਕੇ ਅਠਾਈ ਸਾਲ ਦੀ ਕਰ ਦਿੰਦਾ ਵਾ ਤੇ ਇਹ ਸਜ਼ਾ ਵੀ ਦੋ ਹਜ਼ਾਰ ਇੱਕੀ ਤੋਂ ਹੀ ਲਾਗੂ ਹੋਊਗੀ ਜਦੋਂ ਤਾਰਿਕਜੋਤ ਨੂੰ ਪਹਿਲੀ ਵਾਰ ਅਰੈਸਟ ਕੀਤਾ ਗਿਆ। ਤੇ ਹੁਣ ਇਹ ਬੰਦਾ ਦੋ ਹਜ਼ਾਰ ਉਣੰਜਾ ਵਿੱਚ ਜੇਲ੍ਹ ਤੋਂ ਬਾਹਰ ਆਊਗਾ ਜਦੋਂ ਇਹਦੀ ਆਪਣੀ ਉਮਰ ਵੀ ਆਲਮੋਸਟ ਪੰਜਾਹ ਸਾਲ ਹੋਣੀ ਆ ਤੇ ਇਸ ਤੋਂ ਬਾਅਦ ਪੂਰਾ ਚਾਂਸ ਆ ਕਿ ਇਹਨੂੰ ਇੰਡੀਆ ਡਿਪੋਰਟ ਕਰ ਦਿੱਤਾ ਜਾਊਗਾ। ਹੁਣ ਤੱਕ ਮੈਂ ਜਿੰਨੀਆਂ ਵੀ ਵੀਡੀਓਜ਼ ਬਣਾਈਆਂ ਵਾ ਘਰੇਲੂ ਹਿੰਸਾ ਵਾਲੇ ਮੁੱਦਿਆਂ ਤੇ, ਉਹਨਾਂ ਤੋਂ ਇੱਕ ਗੱਲ ਕਲੀਅਰ ਨਜ਼ਰ ਆਉਂਦੀ ਆ। ਇੱਕ ਕੇਸ ਜਿਹਦੇ ਵਿੱਚ ਕੁੜੀ ਨੇ ਵਿਆਹ ਤੋਂ ਬਾਅਦ ਡਿਵੋਰਸ ਲਿਆ, ਉਹਨੂੰ ਵੀ ਨਤੀਜੇ ਵਿੱਚ ਆਪਣੀ ਤੇ ਆਪਣੇ ਸਾਰੇ ਪਰਿਵਾਰ ਦੀ ਜਾਨ ਗਵਾਉਣੀ ਪਈ। ਇੱਕ ਕੇਸ ਜਿਹਦੇ ਵਿੱਚ ਕੁੜੀ ਨੇ ਵਿਆਹ ਤੱਕ ਗੱਲ ਪਹੁੰਚਣ ਤੋਂ ਪਹਿਲਾਂ ਹੀ ਸਟੈਂਡ ਲਿਆ, ਉਹਦੇ ਵਿੱਚ ਵੀ ਮੁੰਡੇ ਵੱਲੋਂ ਕੁੜੀ ਦਾ ਕਤਲ ਕਰ ਦਿੱਤਾ ਗਿਆ। ਤੇ ਇੱਕ ਕੇਸ ਇੱਦਾਂ ਦਾ ਜਿੱਥੇ ਕੁੜੀ ਨੇ ਆਪਣੇ ਮਾਂ-ਪਿਓ ਤੋਂ ਆਪਣੇ ਘਰ ਵਾਲੇ ਦੀਆਂ ਕਰਤੂਤਾਂ ਬਾਰੇ ਲੁਕੋ ਰੱਖਿਆ ਤੇ ਆਪਣੇ ਅਬਿਊਜ਼ਿਵ ਹਸਬੈਂਡ ਦੇ ਨਾਲ ਹੀ ਰਹਿਣ ਦਾ ਫੈਸਲਾ ਕੀਤਾ ਆਪਣੇ ਬੱਚਿਆਂ ਲਈ, ਉੱਥੇ ਵੀ ਕੁੜੀ ਨੇ ਐਂਡ ਵਿੱਚ ਆਪਣੀ ਜਾਨ ਗਵਾਈ। ਇਹਨਾਂ 'ਚ ਦੋ ਕੇਸਾਂ ਵਿੱਚ ਕੁੜੀ ਨੇ ਪੁਲਿਸ ਨੂੰ ਆਪਣੇ ਘਰ ਵਾਲੇ ਜਾਂ ਬੁਆਏਫਰੈਂਡ ਬਾਰੇ ਅਗਾਹ ਕੀਤਾ ਸੀ ਤੇ ਪੁਲਿਸ ਰਿਪੋਰਟ ਵੀ ਲਿਖਾਈ ਸੀ, ਪਰ ਪੁਲਿਸ ਵੱਲੋਂ ਕੀਤੀ ਕਾਰਵਾਈ ਜਾਂ ਤੇ ਅਧੂਰੀ ਸੀ ਤੇ ਜਾਂ ਫਿਰ ਇੰਨੀ ਸਖਤ ਨਹੀਂ ਸੀ ਕਿ ਉਹ ਕੁੜੀ ਦੀ ਜਾਨ ਬਚਾਉਣ ਵਿੱਚ ਕਾਮਯਾਬ ਹੋ ਸਕੇ। ਤੇ ਫਿਰ ਸਵਾਲ ਪੈਦਾ ਹੁੰਦਾ ਕਿ ਕੁੜੀਆਂ ਕਰਨ ਤੇ ਕੀ ਕਰਨ। ਇਹਦਾ ਜਵਾਬ ਹੈ ਕਿ ਕੁੜੀਆਂ ਦੀ ਸੇਫਟੀ ਇਕੱਲੀ ਕੁੜੀਆਂ ਦੇ ਐਕਸ਼ਨਸ ਤੇ ਨਿਰਭਰ ਨਹੀਂ ਕਰਦੀ। ਸਭ ਤੋਂ ਵੱਡਾ ਰੋਲ ਪਲੇ ਕਰਨਾ ਪੈਣਾ ਵਾ ਰੱਬ ਕੋਲੋਂ ਸੁੱਖਾਂ ਸੁੱਖ ਕੇ ਮੁੰਡੇ ਮੰਗਣ ਵਾਲੇ ਮਾਂ ਪਿਓ ਨੂੰ ਕਿ ਉਹ ਆਪਣੇ ਮੁੰਡਿਆਂ ਨੂੰ ਸਹੀ ਸਿੱਖਿਆ ਦੇਣ। ਇੱਕ ਪਿਓ ਨੂੰ ਆਪਣੇ ਬੱਚਿਆਂ ਸਾਹਮਣੇ ਆਪਣੀ ਘਰਵਾਲੀ ਦੀ ਰਿਸਪੈਕਟ ਕਰਨੀ ਪਊ, ਤਾਂ ਹੀ ਤੁਹਾਡੇ ਮੁੰਡੇ ਅੱਗੇ ਜਾ ਕੇ ਕਿਸੇ ਹੋਰ ਕੁੜੀ ਦੀ ਰਿਸਪੈਕਟ ਕਰਨਗੇ। ਆਪਣੀ ਘਰਵਾਲੀ ਨੂੰ ਤੂੰ ਤੂੰ ਕਹਿ ਕੇ ਬੁਲਾਉਣ ਵਾਲੇ ਘਰ ਵਾਲੇ ਆਪਣੀ ਘਰਵਾਲੀ ਤੋਂ ਤੁਸੀਂ ਤੁਸੀਂ ਦੀ ਉਮੀਦ ਰੱਖਦੇ ਆ, ਤੇ ਫਿਰ ਜਦੋਂ ਉਹਨਾਂ ਦੀ ਘਰਵਾਲੀ ਉਹਨਾਂ ਨੂੰ ਤੂੰ ਕਹਿ ਕੇ ਬੋਲਦੀ ਆ ਤੇ ਫਿਰ ਉਹਨਾਂ ਦੀਆਂ ਚੀਕਾਂ ਨਿਕਲਦੀਆਂ ਵਾ। ਤੇ ਫਿਰ ਇੱਕ ਬੜਾ ਮਸ਼ਹੂਰ ਡਾਇਲੋਗ ਬੋਲਿਆ ਜਾਂਦਾ ਇਹਨਾਂ ਵੱਲੋਂ ਜੋ ਆ ਕਿ ਕੁੜੀਆਂ ਹੁਣ ਫ੍ਰੀ ਹੋ ਗਈਆਂ। ਕੁੜੀਆਂ ਦੀ ਫਰੀਡਮ ਉਹਨਾਂ ਲੋਕਾਂ ਨੂੰ ਚੁੱਭਦੀ ਆ ਜਿਨ੍ਹਾਂ ਨੇ ਆਪਣੇ ਘਰ ਵਿੱਚ ਮਾਵਾਂ, ਚਾਚੀਆਂ, ਤਾਈਆਂ ਨੂੰ ਆਪਣੇ ਪਿਓ, ਚਾਚੇ, ਤਾਇਆਂ ਦੀ ਗੁਲਾਮੀ ਕਰਦੇ ਵੇਖਿਆ ਹੋਵੇ। ਇਸ ਕਰਕੇ ਆਪਣੇ ਮੁੰਡੇ ਅੱਗੇ ਛੋਟੇ ਹੁੰਦਿਆਂ ਤੋਂ ਹੀ ਸਹੀ ਐਗਜ਼ਾਮਪਲ ਸੈੱਟ ਕਰੋ, ਤਾਂ ਕਿ ਤੁਹਾਨੂੰ ਬਾਅਦ ਵਿੱਚ ਉਹਨਾਂ ਦੀਆਂ ਕਰਤੂਤਾਂ ਨੂੰ ਕਿਸੇ ਬੇਗਾਨੇ ਦੀ ਕੁੜੀ ਨੂੰ ਬਲੇਮ ਕਰਕੇ ਡਿਫੈਂਡ ਨਾ ਕਰਨੀਆਂ ਪੈਣ। ਸਪੈਸ਼ਲੀ ਉਹ ਲੋਕ ਜੋ ਹੁਣ ਬਾਹਰਲੇ ਦੇਸ਼ਾਂ ਵਿੱਚ ਆ ਗਏ ਆ, ਕਿਉਂਕਿ ਇੱਥੇ ਪੰਜ ਬੰਦਿਆਂ ਦੀ ਅੱਸੀ ਸਾਲ ਪੁਰਾਣੀ ਸੋਚ ਵਾਲੀ ਪੰਚਾਇਤ ਨਹੀਂ ਹੁੰਦੀ ਜੋ ਕੁੜੀਆਂ ਦੀ ਆਵਾਜ਼ ਨੂੰ ਦਬਾ ਸਕੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।